ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬੇਹੱਦ ਇੰਪੋਰਟੈਂਟ ਵਲੌਗ ਹੈ। Canada ਵਾਲੇ ਪਾਸਿਓਂ ਇੱਕ ਠੰਡੀ ਹਵਾ ਦਾ ਬੁੱਲਾ ਭਾਰਤ ਵਾਲੇ ਪਾਸੇ ਨੂੰ ਆਇਆ ਹੈ। ਇੰਡੀਅਨਸ ਵਾਸਤੇ ਇਹ ਬਹੁਤ ਚੰਗੀ ਖਬਰ ਹੈ। ਪਿਛਲੇ ਦਿਨਾਂ ਦੇ ਵਿੱਚ ਖਾਸ ਕਰਕੇ ਜੋ ਡਿਪਲੋਮੈਟਿਕ ਰਿਸ਼ਤੇ ਜਿਹੜੇ ਹੈ ਉਹ ਲੀਹੋਂ ਲੱਥੇ ਸੀਗੇ, ਉਹਨਾਂ ਨੂੰ ਮੁੜ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਫੋਨ ਕਾਲ ਤੇ ਡਿਸਕਸ਼ਨ ਹੈ ਜਿਸ ਨੂੰ ਲੈ ਕੇ ਅੱਜ ਡਿਸਕਸ਼ਨ ਕਰਨਾ ਆਪਾਂ, ਜਿਸ ਨੂੰ ਆਪਾਂ ਡਿਸਕਸ ਕਰਾਂਗੇ। ਅੱਜ ਦਾ ਜਿਹੜਾ ਆਪਣਾ ਡਿਸਕਸ਼ਨ ਹੈ ਉਹ ਹੈ ਅਨੀਤਾ ਆਨੰਦ ਤੇ ਐਸ ਜੈਸ਼ੰਕਰ, ਜਿਹੜੇ ਕਿ ਦੋਵੇਂ ਇੱਕ ਇੰਡੀਆ ਤੇ ਇੱਕ Canada ਦੇ ਫੋਰਨ ਮਿਨਿਸਟਰ ਨੇ, ਉਹਨਾਂ ਦੀ ਆਪਸ ਦੇ ਵਿੱਚ ਹੋਈ ਗੱਲਬਾਤ ਨੂੰ ਲੈ ਕੇ ਇਹਦਾ Immigration ਦੇ ਨਾਲ ਕਿੱਦਾਂ ਕਨੈਕਸ਼ਨ ਹੈ ਉਸ ਬਾਰੇ ਡਿਸਕਸ਼ਨ ਕਰਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਇੰਡੀਅਨਸ ਵੀਜ਼ੇ ਰਿਜੈਕਟ ਕੀਤੇ ਗਏ। ਇੱਥੋਂ ਤੱਕ ਕਿ ਬੜੇ ਖੁੱਲ੍ਹੇਆਮ ਸਟੇਟਮੈਂਟਸ Canada ਤੋਂ ਕਈ ਇਹੋ ਜਿਹੀਆਂ ਸਾਹਮਣੇ ਆਈਆਂ ਜਿਹਦੇ ਵਿੱਚ ਕਿਹਾ ਗਿਆ ਕਿ ਭਈ ਹੋਰਨਾਂ ਕੰਟਰੀਆਂ ਵਾਲੇ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈ, ਸਿਰਫ ਇੰਡੀਆ ਦੇ ਹੀ ਸਟੂਡੈਂਟ, ਸਿਰਫ ਇੰਡੀਆ ਨੂੰ ਹੀ ਕਿਉਂ ਤਰਜੀਹ ਦਿੱਤੀ ਜਾ ਰਹੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਚਰਚਾ ਕਰਾਂਗੇ। ਗੱਲਬਾਤ ਤੋਂ ਬਾਅਦ ਉਹਨਾਂ ਦੀ ਕੀ ਸਟੇਟਮੈਂਟ ਸੀਗੀ ਦੋਵੇਂ ਲੀਡਰਾਂ ਦੀ, ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਤੁਹਾਡਾ ਇੱਕ ਉਹ ਸਿਰਫ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਇੱਕ ਅਸੀਂ ਸੀਰੀਜ਼ ਸ਼ੁਰੂ ਕੀਤੀ ਹੈ ਪੀ ਆਰ ਨੂੰ ਲੈ ਕੇ ਤੇ ਉਹਦੇ ਤਿੰਨ ਐਪੀਸੋਡ ਜਿਹੜੇ ਆ ਉਹ ਅਸੀਂ ਅਪਡੇਟ ਕੀਤੇ ਆ ਹੁਣ ਤੱਕ, ਉਹ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਕਿਉਂਕਿ ਉਹ ਤੁਹਾਡਾ ਹੌਸਲਾ, ਜੇਕਰ ਉੱਥੇ ਹੌਸਲਾ ਅਫਜ਼ਾਈ ਹੁੰਦੀ ਹੈ ਤਾਂ ਪੀ ਆਰ ਨੂੰ ਲੈ ਕੇ ਮੈਂ ਇੱਕ ਲੰਮੀ ਸੀਰੀਜ਼ ਜਿਹੜੀ ਹੈ ਉਹ ਚਲਾਉਣ ਵਾਲਾ ਹਾਂ। ਸੋ ਤੁਹਾਨੂੰ ਹਰ ਇੱਕ ਉਸ ਖਾਸ ਕਰਕੇ ਪੀ ਆਰ ਦੀ ਕੈਟਾਗਰੀ ਤੋਂ ਤੁਹਾਨੂੰ ਬਾਵਾਸਤਾ ਕਰਾਵਾਂਗਾ, Knowledge ਦੇਵਾਂਗਾ ਕਿ ਤੁਸੀਂ ਜੇਕਰ ਖੁਦ ਫਾਈਲਿੰਗ ਨਹੀਂ ਕਰਦੇ, ਐਟਲੀਸਟ ਏਜੰਟ ਦੇ ਮੂਹਰੇ ਬਹਿੰਦੇ ਹੋ ਤਾਂ ਤੁਸੀਂ ਸਵਾਲ ਜਵਾਬ ਕਰਨ ਜੋਗੇ ਹੋ। ਵੀਡੀਓ ਸ਼ੁਰੂ ਕਰਦੇ ਹਾਂ। ਐਸ ਜੈਸ਼ੰਕਰ ਜਿਹੜੇ ਕਿ ਭਾਰਤ ਦੇ ਵਿਦੇਸ਼ ਮੰਤਰੀ ਨੇ, ਫੋਰਨ ਮਿਨਿਸਟਰ ਨੇ, ਉਧਰ ਅਨੀਤਾ ਆਨੰਦ ਜਿਹੜੇ ਕਿ Canada ਦੇ ਫੋਰਨ ਮਿਨਿਸਟਰ ਨੇ, ਉਹ ਵੀ ਇੰਡੀਅਨ ਨੇ, ਅਨੀਤਾ ਆਨੰਦ ਇੰਡੀਅਨ ਨੇ। ਸੋ ਇਸ ਕਰਕੇ ਵਾਈਬ ਜਿਹੜੀ ਹੈ ਉਹ ਦੋਵਾਂ ਦੀ ਆਪਸ ਦੇ ਵਿੱਚ ਮਿਲਦੀ ਹੈ। ਸੋ ਇੰਡੀਅਨ ਨੇ ਤੇ ਉਹ ਇੰਡੀਆ ਨੂੰ ਸਹੀ ਢੰਗ ਦੇ ਨਾਲ ਤੇ ਸੌਖੇ ਢੰਗ ਦੇ ਨਾਲ ਤੇ ਸਰਲ ਢੰਗ ਦੇ ਨਾਲ ਸਮਝ ਸਕਦੇ ਨੇ। ਉਹਨਾਂ ਦਾ ਆਪਸੀ ਫੋਨ ਦੇ ਉੱਤੇ ਰਾਬਤਾ ਹੋਇਆ ਹੈ ਤੇ ਇਹ ਰਾਬਤਾ ਉਦੋਂ ਹੋਇਆ ਜਦੋਂ ਹੁਣ ਮਾਰਕ ਕਾਰਨੀ ਦੀ ਸਰਕਾਰ ਬਣੀ ਹੈ।
ਟਰੂਡੋ ਦੀ ਸਰਕਾਰ ਵੇਲੇ ਵੱਖਵਾਦੀਆਂ ਨੂੰ ਲੈ ਕੇ ਜੋ ਇਹਨਾਂ ਦੇ ਵਿਚਕਾਰ ਕੁੜੱਤਣ ਆਈ ਸੀਗੀ, ਉਸ ਕੁੜੱਤਣ ਨੂੰ ਦੂਰ ਕਰਨ ਵਾਸਤੇ ਜਦੋਂ ਹੁਣ ਨਵੇਂ ਪ੍ਰਾਈਮ ਮਿਨਿਸਟਰ Canada ਦੇ ਬਣੇ ਨੇ ਮਾਰਕ ਕਾਰਨੀ, ਤਾਂ ਇਹ Canada ਵਾਲੇ ਪਾਸਿਓਂ ਇੱਕ ਬਹੁਤ ਵੱਡੀ ਪਹਿਲ ਹੈ। ਇਸ ਪਹਿਲ ਕਦਮੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਨਾ ਸਿਰਫ ਡਿਪਲੋਮੈਟਿਕ ਰਿਸ਼ਤੇ ਸੁਧਰਨਗੇ, ਸਗੋਂ ਦੋਵਾਂ ਕੰਟਰੀਆਂ ਦੇ ਵਿੱਚ ਵਪਾਰਕ ਤੇ ਦੁਵੱਲੇ ਸੰਬੰਧ ਜਿਹੜੇ ਹੈ ਉਹ ਮਜ਼ਬੂਤ ਹੋਣੇ ਨੇ। Immigration ਦਾ ਇਹਦੇ ਉੱਤੇ ਬਹੁਤ ਵੱਡਾ ਅਸਰ ਪਿਆ ਸੀਗਾ, ਕਿਉਂਕਿ ਜਦੋਂ ਡਿਪਲੋਮੈਟਿਕ ਚੇਂਜਸ ਹੋਏ ਸੀਗੇ, ਜਦੋਂ ਭਾਰਤ ਤੋਂ ਡਿਪਲੋਮੈਟ Canada ਭੇਜੇ ਗਏ ਸੀਗੇ, ਤੇ ਉਸ ਟਾਈਮ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਉਹ ਇੰਕਰੀਜ਼ ਹੋਇਆ ਸੀਗਾ। ਉਸ ਤੋਂ ਇਲਾਵਾ ਆਪਾਂ ਹੁਣ ਵੀ ਦੇਖਦੇ ਹਾਂ, ਪਹਿਲਾਂ Passport ਸਬਮਿਟ ਹੁੰਦਾ ਸੀ ਤੇ ਦਸ ਦਿਨ ਦੇ ਵਿੱਚ ਵਿੱਚ, ਪੰਦਰਾਂ ਦਿਨ ਦੇ ਵਿੱਚ ਵਿੱਚ ਆ ਜਾਂਦਾ ਸੀ ਪ੍ਰਿੰਟ ਹੋ ਕੇ। ਹੁਣ Passport ਜਦੋਂ ਤੁਸੀਂ ਸਬਮਿਟ ਕਰਦੇ ਹੋ ਤਾਂ ਦਸ ਦਿਨ ਦੇ ਵਿੱਚ ਕਿਸੇ ਕਿਸੇ ਦਾ ਆਉਂਦਾ ਹੈ, ਅਦਰਵਾਈਜ਼ ਤੁਹਾਡਾ ਦਸ ਦਿਨ ਤੋਂ ਲੈ ਕੇ ਪੈਂਤੀ ਪੰਤਾਲੀ ਦਿਨ ਤੱਕ ਵੀ ਟਾਈਮ ਚਲਿਆ ਜਾਂਦਾ ਹੈ। ਸੋ ਇਹ ਡਿਪਲੋਮੈਟਿਕ ਰਿਸ਼ਤਿਆਂ ਦਾ ਅਸਰ ਸੀਗਾ ਜੋ ਸਿੱਧਾ ਡਾਇਰੈਕਟਲੀ ਤੇ ਇਨਡਾਇਰੈਕਟਲੀ ਜਿਹੜਾ ਹੈ ਉਹ Immigration ਦੇ ਉੱਤੇ ਪਿਆ। ਜਦੋਂ ਇਸ ਤਰੀਕੇ ਦੀ ਟੈਨਸ਼ਨ ਹੁੰਦੀ ਹੈ ਤਾਂ ਉਹਦਾ ਜਿਹੜਾ ਸਿੱਧਾ ਅਸਰ ਪੈਂਦਾ ਹੈ ਉਹ ਉਹਨਾਂ ਦੋਵਾਂ ਕੰਟਰੀਆਂ ਦੇ ਜਾਂ ਉਹਨਾਂ ਦੋਵਾਂ ਮੁਲਕ ਦੇ ਲੋਕਾਂ ਦੇ ਉੱਤੇ ਪੈਂਦਾ ਹੈ। ਸੋ ਜਦੋਂ ਇੰਡੀਅਨ ਜਾਂਦੇ ਸੀਗੇ Canada ਏਅਰਪੋਰਟ ਤੇ ਉਤਰਦੇ ਸੀਗੇ ਤੇ ਉਹਨਾਂ ਨੂੰ ਵੀ ਥੋੜ੍ਹਾ ਤੀਜੀ ਨਜ਼ਰ ਨਾਲ ਦੇਖਿਆ ਜਾਣ ਲੱਗ ਪਿਆ ਸੀਗਾ। ਪਿਛਲੇ ਦਿਨਾਂ ਦੇ ਵਿੱਚ ਜੋ ਖਬਰਾਂ ਆਈਆਂ, ਜੋ ਸਿਚੁਏਸ਼ਨ ਕ੍ਰੀਏਟ ਹੋਈ, ਉਹ ਕਿਸੇ ਤੋਂ ਲੁਕੀ ਛਿਪੀ ਨਹੀਂ ਹੈਗੀ। ਜਦੋਂ ਏਅਰਪੋਰਟ ਤੇ ਵਾਧੂ ਦੀ ਖੱਜਲ ਖੁਆਰੀ ਜਿਹੜੀ ਹੈ ਉਹ ਸ਼ੁਰੂ ਹੋਈ, ਕੜਛੀ ਵਰਗੇ ਨਵੇਂ ਰੂਲ ਜਿਹੜੇ ਆ ਉਹ ਇੰਪਲੀਮੈਂਟ ਹੋ ਗਏ Immigration ਦੀਆਂ, ਕਹਿ ਸਕਦੇ ਆ ਕਿ ਵਾਦੀਆਂ ਦੇ ਵਿੱਚ ਕਿ ਭਈ ਕੜਛੀ ਲਾ ਲਓ ਜੀ, ਇੱਧਰੋਂ ਤੁਹਾਡੀ ਸੈਟਿੰਗ ਹੋ ਜਾਊਗੀ, ਉੱਧਰੋਂ ਤੁਹਾਡੀ ਸੈਟਿੰਗ ਹੋ ਜਾਊਗੀ, ਇੱਦਾਂ ਕਰ ਲਓ, ਉੱਦਾਂ ਕਰ ਲਓ। ਇਹ ਸਾਰੇ ਸਿਸਟਮ ਕਦੋਂ ਆਏ? ਉਦੋਂ ਆਏ ਜਦੋਂ ਦੋਵਾਂ ਪਾਸਿਓਂ ਰੂਲ ਕੰਡੀਸ਼ਨ ਟਾਈਟ ਹੋਣੇ ਸ਼ੁਰੂ ਹੋਏ। ਜੇਕਰ ਦੋਵਾਂ ਪਾਸਿਓਂ ਸੰਬੰਧ ਸੁਧਰਦੇ ਨੇ ਤਾਂ ਇਹ ਚੀਜ਼ਾਂ ਆਪਣੇ ਆਪ ਹੀ ਪਟਰੀ ਤੇ ਆ ਜਾਣਗੀਆਂ, ਕਿਉਂਕਿ ਦੋਵਾਂ ਮੁਲਕਾਂ ਦੇ ਵਿਚਕਾਰ ਦੇ ਜਿਹੜੇ ਲੋਕ ਨੇ ਉਹਨਾਂ ਦੇ ਅੰਦਰ ਵੀ ਇੱਕ ਦੂਜੇ ਨੂੰ ਲੈ ਕੇ ਪਿਆਰ ਵਧੇਗਾ ਤੇ ਉਹਨਾਂ ਅਫਸਰਾਂ ਦੇ ਵਿੱਚ ਖਾਸ ਕਰਕੇ ਜਦੋਂ ਤੁਹਾਡੀ ਫਾਈਲ ਚੈੱਕ ਹੋਣ ਲਈ ਜਾਂਦੀ ਹੈ ਐਮਬੈਸੀ, ਤਾਂ ਤੁਹਾਡੇ Passport ਨੂੰ ਐਟਲੀਸਟ ਨਜ਼ਰਅੰਦਾਜ਼ ਨਹੀਂ ਕੀਤਾ ਜਾਵੇਗਾ, ਤੁਹਾਡੀ ਕੁਆਲਿਟੀ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਵੇਗਾ। ਪਿਛਲੇ ਦਿਨਾਂ ਦੇ ਵਿੱਚ ਇੱਕ ਡੇਟਾ I R C C ਨੇ ਰਿਲੀਜ਼ ਕੀਤਾ ਜਿਹਦੇ ਵਿੱਚ ਇਕੱਤੀ ਫੀਸਦੀ ਇੰਡੀਅਨ ਸਟੂਡੈਂਟ ਜਿਹੜੇ ਆ ਉਹ ਘਟ ਗਏ Canada ਦੇ ਵਿੱਚ। ਉਹਦਾ ਕਾਰਨ ਜਿਹੜਾ ਸੀਗਾ ਉਹ ਇੰਡੀਆ Canada ਟੈਨਸ਼ਨ ਸੀਗੀ। ਉਸ ਤੋਂ ਇਲਾਵਾ ਹੋਰ ਬਹੁਤ ਕੈਟੈਗਰੀਜ਼ ਦੇ ਉੱਤੇ ਇਹਦਾ ਸਿੱਧਾ ਜਾਂ ਅਸਿੱਧੇ ਤੌਰ ਦੇ ਉੱਤੇ ਅਸਰ ਪਿਆ। ਖੁਦ Canada ਦੇ Immigration ਮੰਤਰੀ ਤੱਕ ਮੈਂ ਇਹ ਕਹਿੰਦੇ ਸੁਣੇ ਕਿ ਭਈ ਤੁਸੀਂ ਖਾਲੀ ਇੰਡੀਆ ਨੂੰ ਤਰਜੀਹ ਨਾ ਦਿਓ, ਜਿਹੜੀਆਂ ਹੋਰ ਕੰਟਰੀਆਂ ਤੋਂ ਵੀ ਫਾਈਲਿੰਗ ਹੋ ਰਹੀ ਹੈ ਉਹਨਾਂ ਦੇ ਵੀਜ਼ਿਆਂ ਦੇ ਉੱਤੇ ਵੀ ਤੁਸੀਂ ਡਿਸੀਜਨ ਲਓ। ਸੋ ਜੇਕਰ ਇਸ ਤਰੀਕੇ ਦੇ ਦੁਵੱਲੇ ਸੰਬੰਧ ਮਜ਼ਬੂਤ ਹੁੰਦੇ ਨੇ ਤਾਂ ਇਹਦਾ ਅਸਰ ਜਿਹੜਾ ਵਾ ਉਹ Immigration ਦੇ ਉੱਤੇ ਪੈਂਦਾ ਹੀ ਪੈਂਦਾ ਹੈ।
ਸੋ ਦੋਵਾਂ ਵਿਚਕਾਰ ਹੁਣ ਗੱਲਬਾਤ ਕੀ ਹੋਈ ਹੈ, ਇਹ ਤਾਂ ਉਹਨਾਂ ਵੱਲੋਂ ਰਿਵੇਲ ਨਹੀਂ ਕੀਤਾ ਗਿਆ, ਪਰ ਦੋਵਾਂ ਹੀ ਲੀਡਰਾਂ ਦੇ ਵੱਲੋਂ ਆਪਣੇ ਐਕਸ ਅਕਾਊਂਟ, ਜਿਹਨੂੰ ਟਵਿੱਟਰ ਕਿਹਾ ਜਾਂਦਾ ਹੈ, ਉਹਦੇ ਉੱਤੇ ਇੱਕ ਦੂਜੇ ਨੂੰ ਲੈ ਕੇ ਟੈਗ ਕੀਤਾ ਗਿਆ ਤੇ ਲਿਖਿਆ ਗਿਆ ਹੈ। ਦੋਵਾਂ ਹੀ ਲੀਡਰਾਂ ਨੇ ਕਿਹਾ ਕਿ ਭਈ ਬੜੇ ਪੋਜ਼ਿਟਿਵ ਢੰਗ ਦੇ ਨਾਲ ਗੱਲਬਾਤ ਹੋਈ ਹੈ ਤੇ ਅਸੀਂ ਇਕੱਠਿਆਂ ਕੰਮ ਕਰਨਾ ਚਾਹੁੰਦੇ ਹਾਂ, ਤੇ ਸਕਰੀਨਸ਼ਾਟ ਜਿਹੜੇ ਆ ਉਹ ਟਵਿੱਟਰ ਦੇ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਕੰਟੀਨਿਊਸਲੀ ਦਿਖਾ ਰਿਹਾ। ਸੋ ਇਹ ਇੱਕ ਬਹੁਤ ਚੰਗੀ ਪਹਿਲ ਕਦਮੀ ਹੈ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਨਾ ਸਿਰਫ Canada ਤੇ ਭਾਰਤ ਦਾ Immigration ਸੁਧਰੇਗਾ, ਸਗੋਂ ਪੰਜਾਬ ਵਾਸਤੇ ਵੀ ਇਹ ਇੱਕ ਚੰਗੀ ਆਬੋ ਹਵਾ ਦਾ ਸੰਕੇਤ ਹੈ। ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕਿਉਂਕਿ ਏਜੰਟ ਇਦਾਂ ਦੀਆਂ ਗੱਲਾਂ ਨਹੀਂ ਕਰਨਗੇ, ਕਿਉਂਕਿ ਇਦਾਂ ਦੀਆਂ ਗੱਲਾਂ ਤੋਂ ਨਾ ਤਾਂ ਵਿਊ ਆਉਂਦੇ ਆ, ਨਾ ਇਦਾਂ ਦੀ ਗੱਲਾਂ ਤੋਂ ਕਲਾਇੰਟ ਆਉਂਦੇ ਆ। ਸੋ ਇਸ ਕਰਕੇ ਜਿਹੜਾ ਤੁਹਾਨੂੰ ਪ੍ਰੋਐਕਟਿਵ ਹੋ ਕੇ ਵੀਡੀਓ ਬਣਾਵੇ, ਉਹਨੂੰ ਸਪੋਰਟ ਕਰਨਾ ਬਹੁਤ ਜ਼ਰੂਰੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।